ਆ ਇਹਦੀ ਗੱਲ ਸੁਣਿਓ ਜਰਾ ਕਈ ਕੀ ਕਹਿ ਰਿਹਾ ਵਾ।
ਕਟੋਰਾ ਲੱਭਾ ਤੇ ਪਾਣੀ ਪੀ ਪੀ ਆਫਰਿਆ। ਇਹ ਹਿਸਾਬ ਹੋਇਆ ਪਿਆ ਗੋਦੀ ਮੀਡੀਆ ਦਾ। ਅੱਲਾ ਪਾਕ ਮਾਫ ਕਰੇ, ਇਹਨਾਂ ਕੋਲੇ ਗਰਮਾ ਗਰਮ ਮੁੱਦਾ ਆ ਪਹਿਲਗਾਮ ਵਾਲਾ ਤੇ ਦਿਨ ਰਾਤ ਜ਼ਬਾਨ ਨੂੰ ਪਾ ਕੇ ਵਿੰਗੇ ਸਿੱਧੇ ਜਾਂ ਵਲ ਤੇ ਲੱਗੇ ਹੋਏ ਆ ਨਫ਼ਰਤ ਦਾ ਪ੍ਰਚਾਰ ਕਰਨ।
ਅੱਛਾ।
ਸਿਆਣੇ ਕਹਿੰਦੇ ਕਿ ਰੰਡੀ ਰੰਡ ਕੱਟ ਲੈਂਦੀ ਆ ਪਰ ਮਸਟੰਡੇ ਕੱਟਣ ਨਹੀਂ ਦਿੰਦੇ। ਉਹ ਹਿਸਾਬ ਬਣਿਆ ਪਿਆ ਗੋਦੀ ਮੀਡੀਆ ਦਾ ਕਿ ਇਹਨਾਂ ਨੇ ਚੁੱਕ ਚੁਕਾ ਕੇ ਕਿਸੇ ਕੋਲੋਂ ਮੋਦੀ ਮਰਵਾ ਦੇਣਾ।
ਕਦੇ ਇਤਿਹਾਸ ਦੇ ਵਿੱਚ ਤੁਸੀਂ ਲੋਕਾਂ ਨੇ ਮਾਰ ਕੇ ਦੇਖਿਆ? ਇਹ ਤਾਂ ਮੋਦੀ ਆ, ਮੋਦੀ ਨੇ ਦੇਖ ਲਓ ਤੁਹਾਨੂੰ ਉੱਥੇ ਤੱਕ ਟੱਟੀਆਂ ਲਵਾਈਆਂ ਪਈਆਂ ਨੇ।
ਗਜ਼ਬ ਬੇਇੱਜ਼ਤੀ ਹੈ।
ਤੂੰ ਕਹਿੰਦਾ ਚੱਕ ਚਕਾ ਕੇ ਮੋਦੀ ਮਰਵਾ ਦੇਣਾ। ਤੁਹਾਡੇ ਵਰਗੇ ਲੋਕ ਸਿਰਫ ਦੂਜਿਆਂ ਨੂੰ ਹੁ- ਹੁਸ਼ ਹੁਸ਼ ਕਰਨ ਵਾਲੇ ਨੇ, ਸਮਝ।
ਮੈਂ ਇਹਨਾਂ ਦੀਆਂ ਮੀਡੀਆ ਤੇ ਖਬਰਾਂ ਸੁਣਦਾ ਪਿਆ ਸੀ, ਲੱਗੇ ਹੋਏ ਸੀ ਅਸੀਂ ਪਾਕਿਸਤਾਨ ਦਾ ਹਲਵਾ ਬਣਾ ਦੇਣਾ, ਬੰਬ ਮਾਰ ਕੇ ਅਸੀਂ ਪਾਕਿਸਤਾਨ ਨੂੰ ਅੱਗ ਲਾ ਦੇਣੀ ਆ, ਬਾਉਂਡਰੀ ਲਾਈਨ ਸਾੜ ਦੇਣੀ ਆ। ਇੱਕ ਇਹਨਾਂ ਦਾ ਮੇਜਰ ਗੋਬਰ ਆ, ਉਹ ਕਹਿ ਰਿਹਾ ਸੀ ਕਿ ਮੈਂ ਪਾਕਿਸਤਾਨ ਦੇ ਬੱਚੇ ਵੀ ਮਾਰ ਦੇਣੇ ਆ, ਮੈਨੂੰ ਬਾਰਡਰ ਤੇ ਜਾਣ ਦਿਓ। ਤੇ ਪੁੱਤ ਆ ਜਾ ਬਾਰਡਰ ਤੇ, ਅਸੀਂ ਕਿਹੜਾ ਅੱਗੋਂ ਮਹਿੰਦੀ ਲਾ ਕੇ ਬੈਠੇ ਆ ਜਾਂ ਪਾਕਿਸਤਾਨ ਕਿਹੜਾ ਟੌਫੀ ਆ ਚੱਕ ਕੇ ਤੁਸੀਂ ਮੂੰਹ 'ਚ ਪਾ ਲਓਗੇ। ਪਾਕਿਸਤਾਨ ਐਡਾ ਕਾ, ਹਿੰਦੁਸਤਾਨ ਐਡਾ ਵੱਡਾ, ਜੇ ਐਡਾ ਸੌਖਾ ਹੁੰਦਾ ਪਾਕਿਸਤਾਨ ਨੂੰ ਹਲਵਾ ਬਣਾਉਣਾ ਤੇ ਹੁਣ ਤੱਕ ਤੁਸੀਂ ਬਣਾ ਵੀ ਜਾਂਦੇ, ਖਾ ਵੀ ਜਾਂਦੇ।
ਪਾਕਿਸਤਾਨ ਟੌਫੀ ਹੋਈ ਆ, ਪਹਿਲਾਂ ਬੰਗਲਾਦੇਸ਼ ਕੱਢਿਆ ਨਾ ਬਾਹਰ ਤੁਹਾਡੇ ਦੇ ਵਿੱਚੋਂ ਹੀ, ਇਹ- ਇਹ ਸਾ- ਸਾਡੇ ਚੋਂ ਹੀ ਨਿਕਲੇ ਹੋਏ ਹੋ ਤੁਸੀਂ। ਜਿਹੜਾ ਤੂੰ ਕਹਿੰਦਾ ਪਾਕਿਸਤਾਨ ਟੌਫੀ ਆ ਜਿਹੜਾ ਮੂੰਹ 'ਚ ਚੱਕ ਕੇ ਪਾ ਲੈਣਾ। ਤੁਹਾਡੇ ਕੋਲੇ ਮੋਟਰਸਾਈਕਲ ਤਾਂ ਸਾਲੇ ਸਨ ਸੱਤਰ ਦੇ ਚੱਲੀ ਜਾਂਦੇ ਨੇ, ਸੱਤਰ ਸੀਸੀ ਵਾਲੇ ਹੈ। ਤੁਸੀਂ ਕਿਹੜੇ ਜੱਟਾਂ ਦੇ ਤੁਸੀਂ ਮੁਕਾਬਲੇ ਕਰੋਗੇ?
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਗੋਬਰ ਗੋਬਰ ਸਾਹਿਬ ਕਿ ਜਿੰਨਾ ਤੁਹਾਡੀ ਆਰਮੀ ਕੋਲ ਅਸਲਾ ਨਾ, ਓਨਾ ਅਸਲਾ ਮੇਰੇ ਪਿੰਡ ਦੇ ਵਿੱਚ ਪਿਆ ਹੋਊਗਾ, ਤੇ ਜਿੰਨਾ ਤੁਹਾਡੇ ਸਾਰੇ ਅਦਾਰਿਆਂ ਦੇ ਕੋਲੇ, ਸਿਕਿਉਰਿਟੀ ਵਾਲੇ ਅਦਾਰਿਆਂ ਕੋਲ ਅਸਲਾ ਨਾ, ਓਨਾ ਸਾਡੇ ਇੱਕ ਜ਼ਿਲ੍ਹੇ ਮੰਡੀ ਬਹਾਉਦੀਨ ਦੇ ਵਿੱਚ ਪਿਆ ਹੋਊਗਾ। ਤੇ ਸਾਡੀ ਗਵਰਨਮੈਂਟ ਨੇ ਸਾਨੂੰ ਇਜਾਜ਼ਤ ਵੀ ਤਾਂ ਹੀ ਦਿੱਤੀ ਹੋਈ ਆ ਵੈਪਨ ਰੱਖਣ ਦੀ ਕਿ ਰੱਖੋ, ਕਦੇ ਨਾ ਕਦੇ ਜਮਨਾ ਪਾਰ ਵਾਲਿਆਂ ਨਾਲ ਪੰਗਾ ਪੈਣਾ, ਉੱਥੇ ਹਥਿਆਰ ਕੰਮ ਆਉਣਗੇ।
ਅੱਛਾ ਬੱਲੇ ਤੇਰੇ, ਤੁਹਾਡੀ ਗੌਰਮੈਂਟ ਨੇ ਤੁਹਾਨੂੰ ਅਸਲਾ ਰੱਖਣ ਦੀ ਇਜਾਜ਼ਤ ਦਿੱਤੀ ਹੋਈ ਆ, ਹਨਾ? ਪਹਿਲਾਂ ਤਾਂ ਗੱਲ ਕਰਦੇ ਆ ਜਿਹੜਾ ਤੂੰ ਕਹਿੰਦਾ ਵੀ ਸਾਡੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਇੰਨਾ ਕੁ ਅਸਲਾ ਹੋਊ ਜਿੰਨਾ ਕੁ ਤੁਹਾ- ਪਹਿਲਾਂ ਨਾ ਚੈੱਕ ਕਰ ਲੈ ਕਾਨਪੁਰ ਤੇ ਕਲਕੱਤਿਓਂ ਕਿੰਨੀ ਕੁ ਰਿਵਾਲਵਰ ਪਿਸਟਲ ਨਾ ਡੇਲੀ ਇੰਡੀਅਨ ਖਰੀਦ ਕੇ ਲੈ ਕੇ ਜਾ ਰਹੇ ਨੇ। ਜੇ- ਜਿੰਨਾ ਕੁ ਤੂੰ ਕਹਿੰਦਾ ਨਾ ਵੀ ਸਾਡੇ ਆ ਜ਼ਿਲ੍ਹੇ ਦੇ ਵਿੱਚ ਅਸਲਾ ਪਿਆ ਹੋਣਾ, ਤੇ ਯੂਪੀ ਦਾ ਨਾਮ ਸੁਣਿਆ ਕਦੀ? ਯੂਪੀ ਯੂਪੀ ਦੇ ਹਰ ਜ਼ਿਲ੍ਹੇ 'ਚ ਓਨਾ ਅਸਲਾ ਮਿਲ ਜਾਂਦਾ ਹੋਊਗਾ। ਬਿਹਾਰ ਹੈ, ਯੂਪੀ ਦਾ ਨਾ ਰਾਮਪੁਰ ਸਰਚ ਕਰਕੇ ਦੇਖ ਲਈ। ਤੇ ਸਰਕਾਰਾਂ ਨੇ ਸਾਨੂੰ ਵੀ ਅਸਲੇ ਦਿੱਤੇ ਹੋਏ ਨੇ, ਡੇਲੀ ਕਾਨਪੁਰ ਤੇ ਕਲਕੱਤੇ ਨਾ ਅਸਲੇ ਹੀ ਮਿਲਦੇ ਨੇ। ਹਰ ਅਸੀਂ ਨਹੀਂ ਚਾਹੁੰਦੇ ਜੰਗ। ਤੂੰ ਜਿਹੜਾ ਅਹ, ਭੌਂਕਣ ਲੱਗਿਆ ਹੋਇਆ ਬੈਠ ਕੇ ਵੀ ਤੈਨੂੰ ਦੁਨੀਆ ਦੇਖਦੀ ਆ, ਸਿਰਫ ਤੈਨੂੰ ਦੇ- ਤੇਰੀਆਂ ਗੱਲਾਂ ਸੁਣਦੇ ਸੀਗੇ ਜ਼ਿਆਦਾਤਰ, ਤੇਰੀ ਪੰਜਾਬੀ ਭਾਸ਼ਾ ਕਰਕੇ ਤੈਨੂੰ ਅਸੀਂ ਨਾ ਤੇ, ਅਹ, ਤੇ- ਤੇ- ਤੇਰੀ ਅਸੀਂ ਵੀਡੀਓ ਜਾਂ ਤੇਰੀਆਂ ਗੱਲਾਂ ਫੋਲੋ ਕਰਦੇ ਸੀ। ਪਰ ਜਿੱਦਣ ਤੂੰ ਉਹ ਲਾਈ ਸੀ ਨਾ ਪਗੜੀ, ਪਗੜੀ ਲਾਹ ਕੇ ਅਸਲੀ ਨਿਕਲਿਆ ਸੀ ਤੂੰ। ਆ ਪਗੜੀ ਲਾ ਕੇ ਸਿਰਫ ਤੂੰ ਫੇਸਬੁੱਕ ਤੇ ਕਮਾਈ ਕਰਨੀ ਚਾਹੁੰਦਾ, ਹੋਰ ਕੁਝ ਨਹੀਂ ਹੈ।
ਬਾਕੀ ਤੁਹਾਡੀ ਗੋਦੀ ਮੀਡੀਆ ਦੀ ਫੈਲਾਈ ਹੋਈ ਨਫ਼ਰਤ ਦੀ ਵਜ੍ਹਾ ਤੋਂ ਅੱਜ ਮੁਸਲਮਾਨ ਸਟੂਡੈਂਟ, ਕਸ਼ਮੀਰੀ ਸਟੂਡੈਂਟ ਤੰਗ ਆ ਉੱਥੇ। ਯੂਪੀ ਸੀਪੀ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਜਾ ਰਿਹਾ।
ਕਿਹੜੀ ਯੂਪੀਸੀਪੀ ਹੁੰਦੀ ਆ? ਹੈ ਯੂਪੀਸੀਪੀ ਕੀ ਹੁੰਦੀ ਆ? ਪਹਿਲੀ ਗੱਲ ਤਾਂ ਕਿਸੇ ਵੀ ਅਦਾਰੇ ਨੇ ਕਿਸੇ ਸਟੂਡੈਂਟ ਨੂੰ ਕੱਢਿਆ ਨਹੀਂ, ਉਹ ਸਾਡੇ ਭਰਾ ਨੇ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ। ਆ ਇਹਦੀ ਨਾ ਗੱਲ ਸੁਣਿਓ ਜਰਾ।
ਤੁਸੀਂ ਸਾਡੇ ਸਾਹਮਣੇ ਸਾਡੇ ਅੱਗੇ ਰੱਖਿਆ ਹੋਇਆ ਚੜ੍ਹਦਾ ਪੰਜਾਬ, ਉਹ ਸਾਡੇ ਭਰਾ ਨੇ। ਤੁਸੀਂ ਮਾੜਾ ਜਿਹਾ ਉਹਨਾਂ ਨੂੰ ਸਾਈਡ ਤੇ ਕਰੋ, ਪਾਸੇ ਕਰਕੇ ਸਾਡੇ ਨਾਲ ਸਿੱਧੇ ਹੋ ਕੇ ਆਓ ਤੇ ਫਿਰ ਵੇਖੋ ਸੱਟਾਂ ਤੇ ਕੁਰਲਾਟ ਸੁਣੀਂਦੇ ਨੇ ਦਿੱਲੀ ਤੱਕ ਕਿ ਨਹੀਂ, ਤੁਹਾਨੂੰ ਹੀ ਪਤਾ ਲੱਗ ਜਾਊਗਾ। ਉਹ ਸਾਡੇ ਭਰਾ ਨਹੀਂ ਸੀ, ਉਹਨਾਂ ਨਾਲ ਲੜ ਨਹੀਂ, ਸਾਡੇ ਉਹ ਪੰਜਾਬੀ ਪੁੱਤਰ ਨੇ, ਸਾਡੇ ਉਹ ਪੰਜਾਬੀ ਵੀਰ ਨੇ, ਸਾਡਾ ਉਹਨਾਂ ਦਾ ਸਾਂਝ, ਰਹਿਤਲ ਬਹਿਤਲ ਹਰ ਚੀਜ਼ ਇੱਕ ਆ। ਅਸੀਂ ਉਹਨਾਂ ਨਾਲ ਲੜਨਾ ਨਹੀਂ, ਉਹਨਾਂ ਨੂੰ ਪਾਸੇ ਕਰਕੇ ਸਿੱਧੇ ਹੋ ਕੇ ਸਾਡੇ ਨਾਲ ਆਓ।
ਹੈਂ, ਤੁਸੀਂ ਸਾਡੇ ਸਾਹਮਣੇ ਰੱਖਿਆ ਹੋਇਆ ਚੜ੍ਹਦਾ ਪੰਜਾਬ। ਕਾਕਾ, ਉਹ ਚੜ੍ਹਦਾ ਪੰਜਾਬ ਸੀਨਾ ਤਾਨ ਕੇ ਖੜਾ ਤੁਹਾਡੇ ਖਿਲਾਫ। ਇਹ ਇਹ ਨਾ ਤੂੰ ਆਪਣੀਆਂ ਗੱਲਾਂ 'ਚ ਜਿਹੜਾ ਘੁਮਾ ਰਿਹਾ ਵਾ ਵੀ ਤੈਨੂੰ ਜੇ ਦਸ ਕੁ ਤੁਹਾਡੇ ਪਾਕਿਸਤਾਨੀ ਹੀ ਨਾ ਉਹ ਸਿੱਖਾਂ ਦੀਆਂ ਆਈਡੀਆਂ ਬਣਾ ਕੇ, ਪੰਜਾਬੀਆਂ ਦੀਆਂ ਆਈਡੀਆਂ ਬਣਾ ਕੇ ਨਾ ਤੈਨੂੰ ਵਾਹ ਵਾਹ ਕਰੀ ਜਾਂਦੇ ਆ, ਤੁਹਾਡੀ ਸਕੀਮ ਸਾਰੇ ਜਾਣਦੇ ਇੱਥੇ ਇੰਡੀਆ 'ਚ। ਅੱਜ ਤੁਹਾਨੂੰ ਪੰਜਾਬੀ ਪੁੱਤਰ ਯਾਦ ਆ ਰਹੇ ਆ, ਕਦੀ ਪੁਰਖਿਆਂ ਤੋਂ ਪੁੱਛ ਕੇ ਦੇਖੀ, ਠੀਕ ਆ? ਵੀਹ ਵੀਹ ਯੁੱਧਾਂ 'ਚ ਪਹਿਲਾਂ ਹੀ ਸਾਡੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਤੁਹਾਨੂੰ ਹਰਾਇਆ ਹੋਇਆ, ਠੀਕ ਆ? ਤੂੰ ਤੁਸੀਂ ਤਾਂ ਉਹਨਾਂ ਦੇ ਉਹਨਾਂ ਦੇ ਵੰਸ਼ਜ ਹੋ ਜਿਨ੍ਹਾਂ ਨੇ ਸਾਡੇ ਗੁਰੂਆਂ ਨੂੰ ਸ਼ਹੀਦ ਕੀਤਾ। ਤੇ ਤੂੰ ਅੱਜ ਆਹ ਜਿਹੜੀ ਚਾਲ ਚੱਲਦਾ ਪਿਆ ਨਾ, ਇਹ ਤੇਰੇ ਕੰਮ ਨਹੀਂ ਆਉਣੀ। ਜਿਹੜੇ ਉਹ ਕਮੈਂਟ ਕਰਨ ਵਾਲੇ ਨੇ, ਉਹ ਤੇਰੇ ਹੀ ਆਪਣੇ ਬੰਦੇ ਨੇ, ਪਾਕਿਸਤਾਨੀ ਹੀ ਨੇ। ਉਹ ਤਾਂ ਤੁਹਾਨੂੰ ਰੋਟੀ ਖਾਣ ਨੂੰ ਤਾਂ ਮਿਲਦੀ ਨਹੀਂ। ਤੁਸੀਂ ਜਿੰਨੇ ਜਿੰਨੇ ਸਾਡੇ ਉਰੇ ਸਾਈਬਰ ਕ੍ਰਾਈਮ ਹੋ ਰਹੇ ਨੇ, ਉਹ ਸਾਰੇ ਪਾਕਿਸਤਾਨ ਤੋਂ ਹੁੰਦੇ ਨੇ। ਫੋਨ ਕਰ ਕਰਕੇ, ਕਦੀ ਤੁਸੀਂ ਪੰਜਾਬ ਪਾਕਿਸਤਾਨ ਤੋਂ ਬਾਹਰ ਤਾਂ ਗਏ ਨਹੀਂ ਹੈਂ, ਤੁਸੀਂ ਫੋਨ ਕਰਕੇ ਕਹੋਗੇ ਕੈਨੇਡਾ ਤੋਂ ਬੋਲ ਰਿਹਾ, ਕੌਣ ਰਹਿੰਦਾ ਕੈਨੇਡਾ? ਬੜੇ ਕ੍ਰਾਈਮ ਹੋਏ ਨੇ, ਜਿੰਨੇ ਵੀ ਉਹ ਕ੍ਰਾਈਮ ਹੋਏ ਨੇ ਸਾਰੇ ਤੁਹਾਡੇ ਪਾਕਿਸਤਾਨ ਤੋਂ ਹੋਏ ਨੇ, ਪੈਸੇ ਲੁੱਟਣ ਵਾਲੇ। ਤੁਹਾਡੇ ਕੋਲ ਖਾਣ ਨੂੰ ਤਾਂ ਰੋਟੀ ਨਹੀਂ ਹੈ, ਹੈਂ ਗੱਲ ਕਰਦੇ ਹੋ ਤੁਸੀਂ।
ਬਾਕੀ ਮੋਦੀ ਗਰੁੱਪ ਹੋ ਗਿਆ ਤੇ ਇਹ ਜਿੰਨਾ ਵੀ ਗੋਦੀ ਮੀਡੀਆ, ਇਹ ਸਾਰੇ ਤੁਸੀਂ ਮੇਰਾ ਭਰਾ ਇਕੱਠੇ ਹੋ ਕੇ ਇੱਥੇ ਆ ਜਾਓ ਤੇ ਬਾਰਡਰ ਤੇ ਫਿਰ ਪਤਾ ਲੱਗ ਜੂਗਾ ਕੌਣ ਕਿੰਨੇ ਕੁ ਪਾਣੀ 'ਚ।
ਬਾਰਡਰ ਤੇ ਆਉਣ ਦੀ ਨਾ ਸਾਨੂੰ ਲੋੜ ਹੀ ਨਹੀਂ ਪੈਣੀ, ਤੁਹਾਨੂੰ ਵੈਸੇ ਹੀ ਟੱਟੀਆਂ ਲੱਗੀਆਂ ਹੋਈਆਂ ਨੇ, ਠੀਕ ਆ? ਸਮਝ ਗਿਆ? ਸਾਨੂੰ ਬਾਰਡਰ ਤੇ ਆਉਣ ਦੀ ਲੋੜ ਨਹੀਂ ਪੈਣੀ, ਸਾਡੇ ਕੋਲ ਹੋਰ ਬੜੇ ਹਥਕੰਡੇ ਨੇ। ਜੇ ਕਹਿੰਦੇ ਆ ਨਾ ਵੀ ਕਿਸੇ ਨੂੰ ਨਾ ਸਿੱਧਾ ਮਾਰਨ ਦੀ ਬਜਾਏ ਉਹਨੂੰ ਨਾ ਹਲਕਾ ਪੁਆਇਜ਼ਨ ਦੇ ਦੇ ਕੇ ਮਾਰੋ, ਤਾਂ ਤੁਹਾਨੂੰ ਐਵੇਂ ਹੀ ਕਰਾਂਗੇ, ਟੈਨਸ਼ਨ ਨਾ ਲੈ। ਮੋਦੀ ਬਹੁਤ ਤੇਜ਼ ਆ, ਲਵਾਈਆਂ ਤਾਂ ਪਈਆਂ ਤੁਹਾਨੂੰ ਸਾਰਿਆਂ ਨੂੰ, ਠੀਕ ਆ ਨਾ? ਲੂਜ਼ ਮੋਸ਼ਨ ਲੱਗੇ ਹੋਏ ਨੇ ਸਭ ਨੂੰ।
ਬਾਕੀ ਅਮਨ ਫੈਲਾਓ, ਪਿਆਰ ਫੈਲਾਓ, ਨਫ਼ਰਤ ਦਾ ਪ੍ਰਚਾਰ ਮਤ ਕਰੋ, ਲਹੂ ਡੋਲਣਾ ਬੰਦ ਕਰ ਦਿਓ।
ਚੁੱਪ, ਬਿਲਕੁਲ ਚੁੱਪ। ਰਹੀ ਗੱਲ ਨਫ਼ਰਤ ਨਾ ਫੈਲਾਓ, ਹੈਂ, ਆਹ ਸਾਰੀ ਵੀਡੀਓ 'ਚ ਬੋਲ ਕੇ ਕੀ ਕੀ ਹਟਿਆ, ਭੌਂਕ ਕੇ ਕੀ ਹਟਿਆ ਤੂੰ? ਤੂੰ ਬੜਾ ਪਿਆਰ ਕੀਤਾ, ਨਫ਼ਰਤ ਨਾ ਫੈਲਾਓ, ਅਸੀਂ ਇਹ ਨਹੀਂ ਕਰਨਾ ਚਾਹੁੰਦੇ, ਸਾਰੀ ਧਮਕੀਆਂ ਦੇ ਚੁੱਕਿਆ ਤੂੰ, ਹੈਂ? ਸਾਡੇ ਆਹ ਪਿੰਡ 'ਚ ਅਸਲਾ ਪਿਆ, ਸਾਡੀ ਗੌਰਮੈਂਟ ਨੇ ਸਾਨੂੰ ਅਸਲਾ ਦਿੱਤਾ, ਸਾਰੀ ਪਹਿਲਾਂ ਤਾਂ ਸਾਨੂੰ ਧਮਕੀ ਦੇਤੀ ਹੈ, ਉਸ ਤੋਂ ਬਾਅਦ ਕਹਤਾ ਜੀ ਨਫ਼ਰਤ ਨਾ ਫੈਲਾਓ। ਤੂੰ ਕੀ ਕੀਤਾ ਇਸ ਵੀਡੀਓ 'ਚ ਓਏ? ਬਾਕੀ ਕਾਕਾ, ਤੇਰਾ ਇੱਕ ਭੁਲੇਖਾ ਦੂਰ ਕਰ ਦੇਵਾਂ। ਸਭ ਤੋਂ ਪਹਿਲਾਂ ਨਾ ਪੰਜਾਬ ਹੀ ਖੜਾ ਵਾ ਮੂਹਰੇ ਤੁਹਾਡੇ ਲਈ, ਅਸੀਂ ਵੀ ਨਹੀਂ ਲੜਨਾ ਚਾਹੁੰਦੇ, ਅਸੀਂ ਵੀ ਭਰਾ ਮੰਨਦੇ ਹਾਂ ਤੁਹਾਨੂੰ ਸਾਰਿਆਂ ਨੂੰ, ਪਰ ਤੇਰੇ ਵਰਗੇ ਜਿਹੜੇ ਵੀਡੀਓ ਪਾ ਕੇ ਸਾਡੇ ਹੀ ਪੀਐਮ ਨੂੰ ਤੂੰ ਗਲਤ ਬੋਲੇਗਾ, ਤੂੰ ਬੈਠਾ ਰਹਿ ਟਿਕ ਕੇ, ਲੜਾਈ ਤਾਂ ਨਹੀਂ ਹੋਈ ਹਲੇ, ਤੂੰ ਤਾਂ ਉਕਸਾ ਰਿਹਾ ਵਾ। ਅਸੀਂ ਵੀ ਪਾਕਿਸਤਾਨੀਆਂ ਨੂੰ ਪਿਆਰ ਕਰਦੇ ਹਾਂ, ਠੀਕ ਆ, ਸਾਡੇ ਚੋਂ ਹੀ ਤੁਸੀਂ ਗਏ ਹੋਏ ਹੋ, ਪਰ ਜੇ ਤੂੰ ਆਹ ਧਮਕੀਆਂ ਵਾਲੀ ਗੱਲ ਕਰੇਗਾ ਤਾਂ ਜਿਹੜਾ ਤੂੰ ਕਹਿੰਦਾ ਜਿੰਨਾ ਤੁਹਾਡੇ ਅਦਾਰਿਆਂ ਕੋਲੇ ਅਸਲਾ ਓਨਾ ਸਾਡੇ ਆਹ ਪਿੰਡ 'ਚ ਪਿਆ ਨਾ, ਕਾਕਾ ਛੱਡ ਪਰੇ, ਰਹਿਣ ਦੇ, ਟਕਿਆ ਰਹਿ।